ਚੈਨਲ ਨੂੰ ਸਬਸਕ੍ਰਾਈਬ ਕਰੋ।
ਠਾ ਦੇ ਜਪ ਨੂੰ, ਠਾ ਦੇ।
ਸਾਨੂੰ ਇੰਸਟਾਗ੍ਰਾਮ ਤੇ ਫੇਸਬੁੱਕ ਤੇ
ਠਾ ਦੇ।
ਕਿਵੇਂ ਠਾਏਗਾ?
ਫੋਲੋ ਕਰਨਾ ਨਾ ਭੁੱਲਿਓ।
ਠਾ ਦੇ, ਠਾ ਦੇ।
ਹੋਰ ਜਾਣਕਾਰੀ ਲਈ ਸਾਡੀ ਵੈਬਸਾਈਟ ਤੇ ਵਿਜ਼ਿਟ ਕਰੋ।
ਠਾਈ ਜਪ ਨੂੰ ਠਾਈ।
ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਸਕੀਰਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਵੇਂ ਕਰਦੇ ਨੇ?
माता पिता का कर्म होता है बच्चों को पालना।
ਚੱਲ ਇਹਨੂੰ ਠਾ ਹੁਣ, ਇਹਨੂੰ ਕਹ ਉੱਠ ਵਾਹਿਗੁਰੂ ਕਰੀਏ।
ਇਹਨੂੰ ਉੱਠ, ਇਹਨੂੰ ਉੱਠ।
ਠਾ ਦੇ।
ਉੱਠ।
ਪਈ ਅੱਗੇ ਜਿਵੇਂ ਪਿਆ ਹੈ।
ਠਾਈ।
हमारा नाम बीरू भैया
ਜਪ ਏ, ਕਹਿ ਜਪ।
सोल्यूशन यानी जगत समस्या समाधान सर्वोत्तम।
ਜਪ।
ਬੋਲ।
ਬੋਲ, ਇਹਨੂੰ ਠਾ, ਇਹਨੂੰ ਠਾ।
ਲੈ,
ए बाबू, कछु याद आया?
ਇਧਰ ਜੱਫੀਆਂ ਬਾਅਦ ਚ ਪਾ ਲਈ, ਪਹਿਲਾਂ ਉਹਨੂੰ ਉਠਾ ਲਾ।
ਉਹਨੂੰ ਠਾ, ਇਹਨੂੰ ਠਾ, ਇਹਨੂੰ ਠਾ।
दिल की धड़कन की, दिमाग की, सबकी परेशानी
ਠਾ ਇਹਨੂੰ, ਇਹਨੂੰ ਐ ਐ ਕਰਕੇ ਠਾ।
ਚੱਲ ਰਹਿਣ ਦੇ, ਰਹਿਣ ਦੇ।
ਓਏ ਪੁੰਡੂ, ਗੱਲ ਸੁਣ।
बनारस की ठुमरी।
ਚੱਲ ਹੁਣ ਵਾਹਿਗੁਰੂ ਕਰ ਲਾ।
ਇਹਨੂੰ ਐ ਕਰਕੇ ਠਾ। ਓਏ ਪੁੰਡੂ, ਓਏ ਪੁੰਡੇ,
जो बड़ो देख रहे हो, इसको सेट कर दे बेटवा।
ਆ ਖੜ ਜਾ, ਡਿੱਗ ਗਿਆ ਨਾ ਤਾਂ ਪਿੱਛੇ ਉਹ ਵੱਜੇਗੀ ਟੋ।
ਇਹਨੂੰ ਐ ਕਰਕੇ ਠਾ, ਐ ਕਰਕੇ ਠਾ।
से भी ज्यादा प्यार करते हैं। सोमू भगवान की तरह पूछता है।
ਰਹਿਣ ਦੇ, ਰਹਿਣ ਦੇ, ਉੱਠ ਪਾ, ਉੱਠ ਪਾ, ਰਹਿਣ ਦੇ, ਦੀਦੀ ਤੰਗ ਹੋ ਲਈ।
बकवास बंद कर।
ਬਸ ਤੂੰ ਜਾ ਆਪਦਾ ਕੰਮ ਕਰ, ਪਈ ਰਹਿਣ ਦੇ ਉਹਨੂੰ। ਇਹ ਤਾਂ ਰਾਤ ਬਾਰਾਂ ਵਜੇ ਸੁੱਤੀ ਏ, ਕਾਰਟੂਨ ਹੀ ਵੇਖੀ ਜਾਵੇ ਤੇ ਜਿੱਥੇ ਮਸ਼ਹੂਰੀ ਆ ਜੇ ਮੰਮਾ ਮੰਮਾ ਰਿਮੋਟ ਫੜ ਕੇ ਮੈਨੂੰ ਫੜਾ ਦੇਵੇ ਕਰੇ ਕੀ ਵੀ ਫੜ ਤੇ ਉਹ ਮਸ਼ਹੂਰੀ ਬਾ- ਮੈਨੂੰ ਲਾ ਕੇ ਦੇ। ਐਡੀ ਖਰਾਬ ਏ, ਉਵੇਂ ਨਹੀਂ ਸਤਾਉਂਦੀ ਤੇ ਪਰ ਜਦੋਂ ਮਸ਼ਹੂਰੀ ਆ ਜੇ ਕਰੇਗੀ ਲਾ ਕੇ ਦੇ।
ਉੱਠ, ਉੱਠ, ਉੱਠ।
ਬਾਊਜੀ, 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 ਬਸ ਨਾ।
ਆ ਉੱਠ।
उन्होंने अपनी जिंदगी।
ਚਲੋ ਮੈਂ ਜਾਵਾਂ ਹੁਣ ਕੰਮ ਕਰਨ।
ਕਿਆ ਉੱਠ।